ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਅਤੇ ਪੰਜਾਬ ਦੇ ਮੁੱਦਿਆਂ ਤੇ ਧੜੱਲੇ ਦੇ ਨਾਲ ਗੱਲ ਕਰਨ ਵਾਲੇ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਣਾ, ਟੋਨੀ ਟਿਰਕੀਆਣਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਗੁਰਨਾਮ ਸਿੰਘ ਐਂਟੀਲੋਪ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਪੰਦਰਾਂ ਜੁਲਾਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਜਿਹੜਾ ਬੇਅਦਬੀ ਮਾਮਲਿਆਂ ਸੰਬੰਧੀ ਬਿੱਲ ਹੈ ਤੇ ਉਹਦੇ ਤੇ ਜਿਹੜੀ ਸ਼ਰਮਾ ਜੀ ਬਹਿਸ ਹੋਈ ਹੈ ਵਿਧਾਨ ਸਭਾ ਦੇ ਵਿੱਚ, ਜਿਹੜੇ ਤਿੰਨੇ ਸਦਨ ਨੇ, ਚਾਹੇ ਲੋਕ ਸਭਾ, ਚਾਹੇ ਰਾਜ ਸਭਾ, ਚਾਹੇ ਵਿਧਾਨ ਸਭਾ, ਲੋਕ ਉਡੀਕਦੇ ਨੇ ਵੀ ਉੱਥੇ ਕੋਈ ਕੰਸਟਰਕਟਿਵ, ਕੋਈ ਚੰਗਾ ਕੰਮ ਹੋਊਗਾ ਤੇ ਉਸ ਤੋਂ ਬਾਅਦ ਸਾਡੀ ਕੋਈ ਨੀਤੀਆਂ ਦੇ ਵਿੱਚ ਬਦਲਾਅ ਦੇਖਾਂਗੇ ਤੇ ਫਿਰ ਸਾਡੀ ਜ਼ਿੰਦਗੀ ਦਸ਼ਾ ਦਿਸ਼ਾ ਬਦਲੂਗੀ। ਪਰ ਉੱਥੇ ਜੋ ਕੁਝ ਵਾਪਰਦਾ ਉਹ ਆਪਣੇ ਸਾਰਿਆਂ ਦੇ ਸਾਹਮਣੇ ਆ। ਕਹਿੰਦੇ ਲੱਸੀ ਰਿੜਕੀ ਗਏ ਤੇ ਹੁਣ ਭਾਲਦੇ ਉਹਦੇ ਤੋਂ ਮੱਖਣ ਹੈ।
ਪ੍ਰਵੀਨ ਜੀ ਬਿਲਕੁਲ, ਜੇ ਆਪਾਂ ਪੰਜਾਬੀ ਸੱਭਿਆਚਾਰ ਦੇ ਹਵਾਲੇ ਨਾਲ ਜਾਂ ਸਮਾਜ ਦੀ ਸੱਚਾਈ ਦੇ ਹਵਾਲੇ ਨਾਲ ਗੱਲ ਕਰੀਏ ਤਾਂ ਦੁੱਧ ਨੂੰ ਜਾਗ ਲਾ ਕੇ ਦਹੀਂ ਬਣਾਉਣਾ ਪੈਂਦਾ ਤੇ ਦਹੀਂ ਰਿੜਕਿਆ ਮੱਖਣ ਨਿਕਲਦਾ
ਹੂੰ ਹੂੰ ਜੀ।
ਤੇ ਇਸ ਲਈ ਜੇ ਤੁਸੀਂ ਹੁਣ ਇਹ ਕਹੋ ਕਿ ਹਾਂ ਤੁਸੀਂ ਲੱਸੀ ਉਹ ਰਿੜਕ ਲਓਗੇ ਤੇ ਉਹ ਚੋਂ ਮੱਖਣ ਭਾਲੋਗੇ, ਫਿਰ ਕਿਵੇਂ ਨਿਕਲੂ?
ਹੂੰ ਜੀ ਸਹੀ।
ਜਦੋਂ ਇਹ ਇਹਨਾਂ ਨੇ ਬੇਅਦਬੀ ਮਾਮਲੇ ਦੇ ਵਿੱਚ ਬਿੱਲ ਪੇਸ਼ ਕੀਤਾ ਸੀ ਮੁੱਖ ਮੰਤਰੀ Bhagwant Mann ਹੋਰਾਂ ਨੇ, ਤੇ ਉਸ ਸਮੇਂ ਤਾਂ ਇੰਝ ਲੱਗਿਆ ਸੀ ਕਿ ਕਾਹਲ ਸੀਗਾ ਕਿ ਹੁਣੇ ਪਾਸ ਕਰਾ ਕੇ ਵਿਹਲੇ ਹੋ ਜਾਈਏ।
ਹੂੰ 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 ਹੂੰ
ਚਲੋ ਇਹ ਹੋਇਆ ਕਿ ਅਗਲੇ ਦਿਨ ਬਹਿਸ ਕਰਾ ਲਓ ਜੀ, ਫਿਰ ਮਨ ਬਣ ਗਿਆ ਆਖਰ ਕੇ ਚਲੋ ਸਿਲੈਕਟ ਕਮੇਟੀ ਕਿਉਂਕਿ ਵਾਅਦਾ ਕੀਤਾ ਵਾ ਸੀ, ਉਹ ਚਰਚਾ ਤੁਰ ਪਈ ਸੀ ਕਿ ਉਹ ਤੋਂ ਤਾਂ ਨਹੀਂ ਬਚਣਾ ਚਾਹੁੰਦੇ, ਹੁਣ ਕਮੇਟੀ ਨੂੰ ਦੇਣ ਤੋਂ ਕਮੇਟੀ ਨੂੰ ਦੇਤਾ।
ਹੂੰ ਹੂੰ
ਠੀਕ ਹੈ, ਇਹ ਚੰਗਾ ਫੈਸਲਾ ਕਿ ਤੁਸੀਂ ਬਿੱਲ ਕਮੇਟੀ ਦੇ ਹਵਾਲੇ ਕੀਤਾ ਹੈ ਤੇ ਹੈ।
ਜੀ
ਪਰ ਉਹਦੀ ਜਿਹੜੀ ਸਮਾਂ ਹੱਦ ਹੈ ਉਹ ਸਾਰੀ ਹੈ, ਉਹਦੇ ਉੱਤੇ ਕਾਫੀ ਸ਼ੰਕੇ ਸੋਭੇ ਹੈਗੇ ਨੇ ਕਿ ਉਹ ਛੇ ਮਹੀਨੇ ਦਾ ਜਿਵੇਂ ਸਮਾਂ ਰੱਖਿਆ ਹੈ।
ਹੂੰ ਹੂੰ ਹੂੰ
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਸਵਾਲ ਇਹ ਹੈ ਕਿ ਜੇ ਤੁਸੀਂ ਬਿੱਲ ਤੇ ਬਹਿਸ ਕਰਨੀ ਸੀ ਤਾਂ ਬਿੱਲ 'ਚ ਕੀ ਖਾਮੀਆਂ ਨੇ, ਕੀ ਕੀ ਸ਼ਾਮਲ ਹੈ, ਕੀ ਕੀ ਸ਼ਾਮਲ ਹੋ ਸਕਦਾ ਹੈ, ਕਿਹੜੇ ਕਿਹੜੇ ਐਂਗਲ ਰਹਿ ਗਏ, ਕਿਹੜੇ ਐਂਗਲ ਹੋਣੇ ਚਾਹੀਦੇ ਸੀ, ਇਹਨਾਂ ਸਾਰਿਆਂ ਤੇ ਸਾਰੀਆਂ ਤਰ੍ਹਾਂ ਦੀ ਰਾਏ ਲੈਣੀ ਸੀ।
ਹੂੰ ਜੀ। ਹੂੰ ਹੂੰ
ਪਰ ਜਨਾਬ ਤੁਸੀਂ ਤਾਂ ਲੱਸੀ ਰਿੜਕੀ ਦਮ ਕੇ, ਮਤਲਬ ਸਵੈ ਇੱਕ ਦੂਸਰੇ ਨੂੰ ਭੰਡਣ ਤੋਂ, ਸਵੈ ਇੱਕ ਦੂਸਰੇ ਖਿਲਾਫ ਬਿਆਨਬਾਜ਼ੀ ਕਰਨ ਤੋਂ ਮੈਨੂੰ ਦੱਸ ਦਿਓ ਕਿ ਇਹਦੇ ਵਿੱਚ ਹੋਰ ਕੀ ਸੀਗਾ ਜੀ।
ਹੂੰ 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 ਹੂੰ
ਜੇਕਰ ਆਪਾਂ ਗੱਲ ਕਰੀਏ ਕਿ ਘਟਨਾਵਾਂ ਦੀ, ਤਾਂ ਉਹ ਸਾਰੀਆਂ ਘਟਨਾਵਾਂ ਦਾ ਜ਼ਿਕਰ ਪੰਜਾਬ ਦੀ ਵਿਧਾਨ ਸਭਾ ਚ ਆਇਆ ਜਿਨ੍ਹਾਂ ਤੋਂ ਪੰਜਾਬ ਦਾ ਬੱਚਾ ਬੱਚਾ ਵਾਕਫ,
ਹੂੰ ਹੂੰ ਹੂੰ
ਔਰ ਇਹਨਾਂ ਹੀ ਭਾਵਨਾਵਾਂ ਦੇ ਕਾਰਨ, ਇਹਨਾਂ ਘਟਨਾਵਾਂ ਦੇ ਵਾਪਰਨ ਤੋਂ ਬਾਅਦ ਮਨਾਂ 'ਚ ਜਾਗੀ ਰੋਸੇ ਦੀ ਭਾਵਨਾ ਕਾਰਨ ਹੀ ਇੱਥੇ ਅਸੀਂ ਤਿੰਨ ਤਿੰਨ ਮੁੱਖ ਮੰਤਰੀ ਤੌਰ ਤੇ ਤੇ ਦੋ ਦੋ ਪਾਰਟੀਆਂ ਘਰੇ ਬਿਠਾਤੀਆਂ ਤੇ ਤਾਂ ਤੁਹਾਨੂੰ ਲਿਆਂਦਾ।
ਹੂੰ ਹੂੰ ਹੂੰ
ਤੇ ਜੇ ਤੁਸੀਂ ਵੀ ਸਾਢੇ ਤਿੰਨ ਸਾਲ ਵਿੱਚ ਕੋਈ ਪੂਣੀ ਕੱਤਣੀ ਨਹੀਂ ਤੇ ਸਿਰਫ ਮੂੰਹ ਜ਼ਬਾਨੀ ਜੋੜ ਘਟਾ ਕਰਨਾ ਹੈ, ਹੈ ਨਾ, ਫਿਰ ਇਹਦਾ ਮਤਲਬ ਅਰਥ ਕੀ ਹੈ?
ਸਹੀ ਬਿਲਕੁਲ। ਹੂੰ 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 ਹੂੰ
ਕੱਲ ਜਦੋਂ ਬਿੱਲ ਦੇ ਉੱਤੇ ਬਹਿਸ ਸ਼ੁਰੂ ਹੋਈ, ਇੱਕ ਸੌ ਸਤਾਰਾਂ ਮੈਂਬਰ ਨੇ ਪੰਜਾਬ ਦੀ ਵਿਧਾਨ ਸਭਾ ਸਪੀਕਰ ਸਾਹਿਬ ਸਣੇ।
ਜੀ ਜੀ।
ਮੈਨੂੰ ਦੱਸ ਦਿਓ ਜੇ ਕਿਸੇ ਇੱਕ ਨੇ ਵੀ ਇਹਦੇ ਕਾਨੂੰਨੀ ਕਿਸੇ ਨੁਕਤੇ ਤੇ ਗੱਲ ਕੀਤੀ ਹੋਵੇ,
ਹੂੰ ਸਹੀ ਗੱਲ ਹੈ।
ਕੋਈ ਕਾਨੂੰਨੀ ਪਹਿਲੂ ਛੂਹਿਆ ਹੋਵੇ।
ਹੂੰ
ਸਣੇ ਮੁੱਖ ਮੰਤਰੀ ਜੀ ਨੇ ਬਿੱਲ ਪੇਸ਼ ਕੀਤਾ, ਸਣੇ ਇਹਨਾਂ ਦੇ ਮੰਤਰੀ ਜੇ ਜਿਨ੍ਹਾਂ ਨੇ ਉਹਦੇ ਤੇ ਚਰਚਾ ਤੋਰੀ, ਪਾਰਟੀ ਪ੍ਰਧਾਨ ਹੈ, ਵਿੱਤ ਮੰਤਰੀ, ਤੇ ਇੱਥੋਂ ਤੱਕ ਕਿ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਵਕੀਲ ਨੇ, ਉਹਨਾਂ ਚੋਂ ਕਿਸੇ ਨੇ ਕਾਨੂੰਨ ਦੇ ਕੋਈ ਨੁਕਤੇ ਤੋਂ ਉਂਗਲ ਧਰੀ ਹੋਵੇ।
ਹੂੰ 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 ਹੂੰ
ਮਤਲਬ ਸਭ ਤੋਂ ਵੱਡਾ ਧੋਖਾ ਪੰਜਾਬ ਨਾਲ ਇਹ ਆ
ਹੂੰ
ਕਿ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਸਭ ਤੋਂ ਉੱਚੀ ਕੁਰਸੀ ਤੇ ਬੈਠੇ ਸ਼ਖਸੀਅਤ ਨੇ ਅਰਦਾਸ ਕਰਨ ਉਪਰੰਤ ਇਹ ਵੀ ਆ ਗੱਲ ਸਾਂਝੀ ਕੀਤੀ ਸਦਨ 'ਚ ਕਿ ਭਾਈ ਮੈਂ ਗਿਆ ਸੀ ਬਹਿਬਲ ਕਲਾਂ ਬਰਗਾੜੀ ਮੋਰਚੇ 'ਚ, ਮੈਂ ਉੱਥੇ ਵਾਅਦਾ ਕਰਕੇ ਆਇਆ ਸੀ ਗੁਰੂ ਸਾਹਿਬ ਦਾ ਸ਼ੁਕਰਾਨਾ, ਜੋ ਵਾਅਦਾ ਪੂਰਾ ਹੋ ਗਿਆ।
ਜੀ
ਕਿਵੇਂ ਹੋ ਗਿਆ ਵਾਅਦਾ ਪੂਰਾ?
ਹੂੰ
ਵਾਅਦਾ ਤੁਸੀਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦਾ ਸੀ।
ਜੀ ਸਹੀ ਗੱਲ ਹੈ।
ਜੇ ਇਹ ਕਾਨੂੰਨ ਬਣਾਉਣ ਨਾਲ ਤੁਸੀਂ ਕਹਿੰਦੇ ਹੋ ਵਾਅਦਾ ਪੂਰਾ ਹੋ ਗਿਆ, ਜਨਾਬ ਇਸ ਕਾਨੂੰਨ ਨਾਲ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ।
ਹੂੰ
ਇਹ ਕਾਨੂੰਨ ਪਹਿਲਾਂ ਤਾਂ ਬਣਨਾ ਨਹੀਂ।
ਸਹੀ ਗੱਲ ਹੈ।
ਇਹ ਮੁੱਖ ਮੰਤਰੀ Bhagwant Mann ਨੂੰ ਵੀ ਪਤਾ, ਸਪੀਕਰ ਕੁਲਤਾਰ ਸੰਧਵਾਂ ਨੂੰ ਵੀ ਪਤਾ
ਹੂੰ
ਕਿ ਜੇ ਬਾਦਲ ਵਾਲਾ ਕਾਨੂੰਨ ਨਹੀਂ ਬਣ ਕੇ ਆਇਆ, ਜੇ ਕੈਪਟਨ ਵਾਲਾ ਇਸੇ ਵਿਧਾਨ ਸਭਾ ਚੋਂ ਗਿਆ ਬਿੱਲ ਕਾਨੂੰਨ ਬਣ ਕੇ ਨਹੀਂ ਆਇਆ, ਤੇ ਅਗਲੇ ਤੁਹਾਡੇ ਵਾਲਾ ਨਹੀਂ ਸਾਈਨਾ ਬਣਾ ਦੇਣਗੇ।
ਹੂੰ ਹੂੰ ਹੂੰ
ਹਾਂ, ਆਪਾਂ ਮੰਨ ਲਈਏ ਕਿ ਤੁਸੀਂ ਸਾਰੀਆਂ ਤਰ੍ਹਾਂ ਸਿਰ ਤੋਂ ਤੇ ਇਕੱਠੇ ਹੋ ਕੇ ਲੜਦੀ ਹੋ, ਰਾਸ਼ਟਰਪਤੀ ਦਰ ਤੱਕ ਜਾਂਦੇ ਹੋ, ਤੁਸੀਂ ਬਿੱਲ ਨੂੰ ਕਾਨੂੰਨ 'ਚ ਬਦਲਵਾ ਲਿਆ, ਕਾਨੂੰਨ ਬਣ ਗਿਆ, ਆਪਾਂ ਤਾਂ ਵੀ ਮੰਨ ਲੈਂਦੇ ਹਾਂ।
ਹੂੰ
ਤੇ ਪਰ ਜਿਸ ਦਿਨ ਤੋਂ ਇਹ ਕਾਨੂੰਨ ਅਮਲੀ ਰੂਪ ਚ ਆਇਆ, ਉਸ ਦਿਨ ਤੋਂ ਬਾਅਦ ਜੇ ਕੋਈ ਘਟਨਾ ਵਾਪਰਦੀ ਹੈ, ਇਹ ਉਹਦੇ ਲਈ ਹੋਊਗਾ ਜਾਂ ਪਿਛਲੀਆਂ ਘਟਨਾਵਾਂ ਲਈ ਹੋਊਗਾ?
ਹੂੰ ਹੂੰ ਹੂੰ
ਇਹ ਤਾਂ ਸਪਸ਼ਟ ਕਰੋ ਸਾਨੂੰ ਪੰਜਾਬ।
ਹੂੰ, ਬਿਲਕੁਲ ਰੈਟਰੋਸਪੈਕਟਿਵ ਤਰੀਕੇ ਦੇ ਨਾਲ
ਇਹ ਸਿੱਧਾ ਹੈ ਕਿ ਜਿਹੜੀਆਂ ਪੁਰਾਣੀਆਂ ਘਟਨਾਵਾਂ ਉਹ ਪੁਰਾਣੇ ਮਸਲਿਆਂ, ਪੁਰਾਣੇ ਕਾਨੂੰਨਾਂ ਦੇ ਤਹਿਤ ਚੱਲਣੀਆਂ।
ਕਾਨੂੰਨਾਂ ਦੇ ਤਹਿਤ ਹੀ। ਹਾਂਜੀ ਹਾਂਜੀ ਬਿਲਕੁਲ।
ਅਸੀਂ ਉਮੀਦ ਕਰਦੇ ਹਾਂ ਕਿ ਰੱਬ ਕਰੇ ਇਹੋ ਜਿਹੇ ਕਾਨੂੰਨ ਦੀ ਸਾਨੂੰ ਲੋੜ ਨਾ ਪਵੇ, ਕੋਈ ਘਟਨਾ ਵਾਪਰੇ ਹੀ ਨਾ।
ਹੂੰ
ਪਰ ਜੇ ਕੁਝ ਹੁੰਦਾ ਹੈ, ਜੇ ਕਾਨੂੰਨ ਬਣਨ ਤੋਂ ਬਾਅਦ ਕੁਝ ਹੁੰਦਾ ਤਾਂ ਉਸ ਕਾਨੂੰਨ ਦੇ ਤਹਿਤ ਫੇਰ ਕਾਰਵਾਈ ਹੋਣੀ ਹੈ, ਪਿਛਲੇ ਮਸਲਿਆਂ ਤੇ ਕਾਰਵਾਈ ਨਹੀਂ ਹੋਣੀ। ਜਨਾਬ ਕਿਉਂ ਮੂਰਖ ਬਣਾ ਰਹੇ ਹੋ ਪੰਜਾਬ ਨੂੰ?
ਹੂੰ ਜੀ।
ਤੁਸੀਂ ਸਾਢੇ ਤਿੰਨ ਸਾਲਾਂ ਦੇ ਵਿੱਚ ਬਹਿਬਲ ਕਲਾਂ ਬਰਗਾੜੀ ਸਣੇ ਬਾਕੀ ਮਾਮਲਿਆਂ 'ਚ ਕੀਤਾ ਕੀ, ਇਹ ਤਾਂ ਦੱਸਿਆ ਹੀ ਨਹੀਂ ਕਿਸੇ ਨੂੰ।
ਹੂੰ ਸਹੀ।
ਕੁੰਵਰ ਵਿਜੇ ਪ੍ਰਤਾਪ ਦਾ ਨਾਂ ਲੈਣੋਂ ਭੱਜ ਗਏ ਤੁਸੀਂ ਉੱਥੇ। ਤੇ ਇਸ ਲਈ ਉੱਥੇ ਕੁਝ ਨੁਕਤੇ ਆਏ ਜ਼ਰੂਰ, ਵਿਰੋਧੀ ਧਿਰ ਨੇ ਇੱਕ ਦੋ ਨੁਕਤੇ ਸੁਝਾਏ। Partap Bajwa ਪੁੱਛ ਰਹੇ ਸੀ ਕਿ ਵੀ ਇਹ ਤਾਂ ਦੱਸ ਦਿਓ ਜੇ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦਾ ਫਿਰ ਫਿਰ ਇਹਦੇ ਵਿੱਚ ਕੀ ਪ੍ਰੋਵੀਜ਼ਨ ਹੈ?
ਹੂੰ
ਤੇ ਕਹਿੰਦੇ ਜੀ ਉੱਥੇ ਸਵਾਲ ਆਇਆ ਜੀ ਕਿ ਕਿੰਨੇ ਦਿਨਾਂ 'ਚ ਜਾਂਚ ਪੂਰੀ ਕਰੂਗਾ ਜੀ ਡੀਐਸਪੀ?
ਹੂੰ ਹੂੰ ਹੂੰ
ਤੇ Aman Arora ਜੀ ਕਹਿੰਦੇ ਜੀ ਸੱਠ ਦਿਨ।
ਠੀਕ ਹੈ।
ਤੇ Partap Bajwa ਨੇ ਆਪਣੇ ਵਾਲੀ ਕਾਪੀ ਚੱਕ ਕੇ ਦਿਖਾਈ ਕਿ ਸਾਡੇ ਵਾਲੀ ਤਾਂ ਲਿਖਿਆ ਨਹੀਂ ਕੋਈ ਦਿਨ,
ਹੂੰ
ਤੇ ਤੁਹਾਡੀ ਵਾਲੀ 'ਚ ਕਿੱਥੋਂ ਲਿਖਿਆ? ਹੁਣ ਅਮਨ ਅਰੋੜੇ ਕੋਲ ਗਲਤ ਸੀ ਜਾਂ ਵਿਰੋਧੀ ਧਿਰ ਵਾਲਿਆਂ ਨੂੰ ਗਲਤ ਦਿੱਤਾ ਖਰੜਾ?
ਹੂੰ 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 ਸਹੀ ਹੈ।
ਸਵਾਲ ਤਾਂ ਇਹ ਵੀ ਹੈ। ਸੋ ਫਿਰ ਉੱਥੇ ਮੰਗ ਉੱਠੀ ਕਿ ਤੀਹ ਦਿਨਾਂ ਦੀ ਕਰ ਲਓ ਜੀ।
ਹੂੰ ਹੂੰ
ਤੋ ਇਹ ਸਾਰੀਆਂ ਕੁਛ ਕੁੱਲ ਮਿਲਾ ਕੇ ਸਿਰਫ ਤੇ ਸਿਰਫ ਮੂੰਹ ਜ਼ਬਾਨੀ ਇਹ ਹਿਸਾਬ ਕਿਤਾਬ ਸੀਗਾ, ਕਿਤੇ ਕੁਝ ਤਸੱਲੀ ਬਖਸ਼ ਗੱਲ ਨਹੀਂ ਹੋਈ। ਜਦੋਂ ਕਿ ਚੰਗਾ ਹੁੰਦਾ ਕਿ ਤੁਸੀਂ ਪੁਰਾਣੀਆਂ ਧਿਰਾਂ ਜਿਹੜੀਆਂ ਜਿੰਨੀਆਂ ਵੀ ਕਿਉਂ ਅੰਦਰ ਬੈਠੀਆਂ ਸੀ, ਜੇ Akali Dal ਦੇ ਤਿੰਨਾਂ ਚੋਂ ਵੀ ਇੱਕ ਬੈਠਾ ਸੀ ਉਹ ਵੀ ਉਹਨਾਂ ਦਾ ਨਹੀਂ ਆ, ਹੈਨਾ?
ਹੂੰ ਹਾਂਜੀ। ਹੂੰ ਹੂੰ ਹੂੰ
ਤੇ ਜੇ BJP ਵਾਲੇ ਦੋ ਹੀ ਬੈਠੇ ਸੀ, ਚਾਹੇ ਹੈਂ ਵਿਰੋਧੀ ਧਿਰ ਵਜੋਂ Congress ਬੈਠੀ ਸੀ, ਸਾਰੀਆਂ ਧਿਰਾਂ ਖੜੀਆਂ ਹੋ ਕੇ ਕਹਿੰਦੀਆਂ ਕਿ ਸਾਡੀਆਂ ਸਰਕਾਰਾਂ ਨੇ ਨਲਾਇਕੀ ਕੀਤੀ ਤਾਂ ਉਹਦਾ ਨਤੀਜਾ ਅਸੀਂ ਅੱਜ ਖੁੰਝੇ ਲੱਗੇ ਬੈਠੇ ਹਾਂ, ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ ਕਿ ਅਸੀਂ ਕੁਝ ਨਹੀਂ ਕਰ ਸਕੇ।
ਹੂੰ ਹੂੰ ਸਹੀ ਗੱਲ। ਹੂੰ
ਮਾਨ ਸਾਹਿਬ ਹੁਣ ਇਸ ਬਿੱਲ ਨੂੰ ਦਰੁਸਤ ਬਣਾਉਣ ਲਈ ਗੱਲ ਕਰ ਲਓ, ਭੰਡ ਭੰਡਈਆ ਛੱਡੋ, ਕੋਈ ਚੱਜ ਦੀ ਗੱਲ ਕਰ ਲਓ। ਸੋ ਪਰ ਨਹੀਂ ਜਨਾਬ, ਜਿਹੜੇ ਕੱਲ ਦੂਜਿਆਂ ਨੂੰ ਕਹਿੰਦੇ ਸੀ ਤਿਆਰੀ ਕਰਕੇ ਉਹ, ਉਹਨਾਂ ਦੀ ਤਿਆਰੀ ਸਭ ਦੇਖੀ ਸੀ ਕਿ ਕੋਈ ਤਿਆਰੀ ਨਹੀਂ ਸੀ, ਸਿਰਫ ਤੁਹਾਡੀ ਭਾਸ਼ਣਬਾਜ਼ੀ ਸੀ, ਜਿਵੇਂ ਰੈਲੀਆਂ 'ਚ ਹੁੰਦੀ ਹੈ, ਜਿਵੇਂ ਮੀਡੀਆ 'ਚ ਹੁੰਦੀ ਹੈ, ਉਸੇ ਤਰ੍ਹਾਂ ਇੱਥੇ ਸੀ।
ਹੂੰ ਹੂੰ
ਕੋਈ ਨਿੱਠ ਕੇ ਚਰਚਾ ਨਹੀਂ ਹੋਈ ਕਿ ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ, ਧਾਰਮਿਕ ਗ੍ਰੰਥਾਂ ਵਾਲੇ ਮਾਮਲੇ 'ਚ, ਧਾਰਮਿਕ ਸਥਾਨਾਂ ਤੇ ਹੋਣ ਵਾਲੀ ਬੇਅਦਬੀ ਵਾਲੇ ਮਾਮਲੇ 'ਚ ਇਹ ਬਿੱਲ ਦੇ ਵਿੱਚ ਕੀ ਕੀ ਸਹੀ ਕੀਤਾ ਜਾ ਸਕਦਾ। ਠੀਕ ਹੈ, ਛੇ ਮਹੀਨੇ ਦੀ ਦੇਤਾ ਸਿਲੈਕਟ ਕਮੇਟੀ ਨੂੰ ਤੇ ਸਪੀਕਰ ਸਾਹਿਬ ਨੂੰ ਅਧਿਕਾਰ ਦੇਤੇ, ਹੈ ਨਾ?
ਹੂੰ
ਤੇ ਸਪੀਕਰ ਸਾਹਿਬ ਕਹਿੰਦੇ ਮੈਂ ਤਾਂ ਅੱਜ ਦਾ ਦਿਨ ਅਰਦਾਸ ਕਰਕੇ ਸ਼ੁਰੂ ਕੀਤਾ, ਅਰਦਾਸ ਕਰਾਈ।
ਬਿਲਕੁਲ ਜੀ, ਅਰਦਾਸ ਕਰਨੀ ਤੁਹਾਡੇ ਹੱਥ ਹੈ, ਅਰਦਾਸ ਪ੍ਰਵਾਨ ਹੋਣੀ ਜਾਂ ਨਾ ਹੋਣੀ ਉਹਦੇ ਹੱਥ ਹੈ, ਉਹ ਤੁਹਾਡੀ ਅੰਦਰ ਦੀਆਂ ਜਾਣਦਾ ਕਿ ਤੁਸੀਂ ਅਰਦਾਸ ਜੀਭ ਤੋਂ ਕਰ ਰਹੇ ਹੋ ਕਿ ਮਨ ਤੋਂ ਕਰ ਰਹੇ ਹੋ, ਉਹ ਪਤਾ ਉਹਨੂੰ।
ਹੂੰ ਹੂੰ ਹੂੰ
ਸੋ ਇਸ ਲਈ ਇਹ ਤਾਂ ਤੁਹਾਡੇ ਆਉਣ ਵਾਲੇ ਸਮੇਂ ਦੇ ਫੈਸਲੇ ਦੱਸਣਗੇ ਕਿ ਤੁਹਾਡੀ ਅਰਦਾਸ ਕਿੰਨੀ ਸੱਚੀ ਸੁੱਚੀ ਸੀ।
ਹੂੰ
ਪਰ ਸਵਾਲ ਤਾਂ ਇਹ ਵੀ ਖੜਾ ਕਿ ਛੇ ਮਹੀਨੇ ਵਾਲਾ ਵਕਫਾ ਜਿਹੜਾ ਲੰਘਣਾ, ਉਹ ਤੋਂ ਬਾਅਦ ਜਦੋਂ ਇੱਕ ਸਾਲ ਰਹਿ ਜਾਣਾ ਪੂਰਾ ਵੀਹ ਸੌ ਸਤਾਈ ਦੀ ਚੋਣ 'ਚ, ਜਾਂ ਤੁਸੀਂ ਦੁਬਾਰਾ ਇਸ ਮੁੱਦੇ ਨੂੰ ਉੱਥੇ ਲਿਆਉਣਾ ਚਾਹੁੰਦੇ ਹੋ ਕਿ ਤਾਂ ਕਿ ਉਸ ਸਮੇਂ ਚਰਚਾ 'ਚ ਹੋਵੇ ਤੇ ਅਸੀਂ ਲੋਕਾਂ ਜਾ ਕੇ ਕਹੀਏ ਜੀ ਅਸੀਂ ਕਮਾਲ ਦਾ ਕੰਮ ਕਰ।
ਹੂੰ
ਸੋ ਇਹ ਸਿਰਫ ਦੱਸਣ ਜੋਗਾ ਹੈ, ਇਹ ਬਿੱਲ ਬਣ ਕੇ ਆਉਣ ਦੀ ਆਸ ਬਹੁਤ ਘੱਟ ਹੈ। ਜੇ ਬਣ ਕੇ ਆ ਗਿਆ ਤਾਂ ਵੀ ਪਿਛਲੀਆਂ ਮਾਮਲਿਆਂ ਦੇ ਵਿੱਚ ਇਨਸਾਫ ਨਹੀਂ ਮਿਲਣਾ। ਜਨਾਬ ਉਹਦਾ ਜਵਾਬ ਦਿਓ ਜਿਹੜਾ ਨਾਂ ਲੈ ਕੇ ਤੁਸੀਂ ਸੱਤਾ 'ਚ ਆਏ ਸੀ।
ਜੀ ਬਿਲਕੁਲ। ਮੁੱਖ ਮੰਤਰੀ ਜਿਹੜੇ ਨੇ ਹਾਊਸ ਦੇ ਵਿੱਚ ਸਭ ਤੋਂ ਅਹਿਮ ਚਿਹਰਾ ਨੇ ਤੇ ਅਹਿਮ ਸਥਾਨ ਉਹਨਾਂ ਦਾ ਹੁੰਦਾ, ਤੇ ਜਦੋਂ ਉਹੀ ਇੰਨੇ ਮਹੱਤਵਪੂਰਨ ਬਿੱਲ ਦੇ ਉੱਤੇ ਟਿੱਪਣੀ ਨਾ ਕਰਨਗੇ, ਚਰਚਾ ਨਾ ਸ਼ੁਰੂ ਕਰਨਗੇ, ਕੋਈ ਗੱਲ ਕਮਿਟਮੈਂਟ ਨਾ ਕਰਨਗੇ, ਦੂਜਿਆਂ ਨੂੰ ਤਾਂ ਫਿਰ ਭੱਜਣਾ ਹੀ ਸੌਖਾ। ਇਹ ਤਾਂ ਬਹੁਤ ਸੌਖਾ ਕੰਮ ਹੈ ਵੀ ਤੁਸੀਂ ਵਿਰੋਧੀ ਧਿਰਾਂ ਦੇ ਉੱਤੇ ਜਿਹੜੀ ਗੱਲ ਉਹ ਸੁੱਟ ਸੁੱਟੀ ਚੱਲੋ ਤੇ ਆਪਣੀਆਂ ਗੱਲਾਂ ਤੋਂ ਜਿਹੜਾ ਤੁਸੀਂ ਹਮੇਸ਼ਾ ਫਾਰਗ ਹੋਈ ਚੱਲੋ। ਸਪੀਕਰ ਸਾਹਿਬ ਨੇ ਹੁਣ ਸਪੀਕਰ ਸਾਹਿਬ ਨੇ ਤਾਂ ਟਿੱਪਣੀ ਕਰਕੇ ਮੈਨੂੰ ਲੱਗਦਾ ਆਪਣੇ ਆਪ ਨੂੰ ਫਾਰਗ ਕਰੀ ਜਾਂਦੇ ਹੋ ਤਾਂ ਵੀ ਚਲੋ ਜੀ ਮੈਂ ਤਾਂ ਆਪ ਹੀ ਆਪਣੇ ਆਪ ਨੂੰ ਬਿਲਕੁਲ।
ਹਾਂ, ਆਪੇ ਆਪਣੇ ਆਪ ਨੂੰ ਸਰਟੀਫਿਕੇਟ ਦੇ ਲਿਆ।
ਤੇ ਉਧਰ ਦੂਜੇ ਪਾਸੇ ਇਹਨਾਂ ਦੀ ਕੋਈ ਗੱਲ ਕਰ ਲਈਏ, ਕਹਿੰਦੇ ਨਸ਼ੇ ਦੇ ਮੁੱਦੇ ਤੇ ਵੀ ਆਪਦੀ ਪਿੱਠ ਥਾਪੜਦੀ ਨਜ਼ਰ ਆਈ ਮਾਨ ਸਰਕਾਰ 'ਚ।
ਪ੍ਰਵੀਨ ਜੀ, ਇਹ ਵਿਸ਼ੇਸ਼ ਇਜਲਾਸ ਦੋ ਰੋਜ਼ਾ ਸੀ ਔਰ ਦੋ ਰੋਜ਼ੇ ਦਾ ਮਤਲਬ ਹੀ ਇਹੀ ਸੀਗਾ ਕਿ ਇਹਨਾਂ ਨੇ ਇੱਕ ਇੱਕ ਖਰੜਾ ਪੇਸ਼ ਕਰਨਾ ਸੀ, ਬਿੱਲ ਲਿਆਉਣਾ ਸੀ ਤੇ ਦੂਸਰਾ ਨਸ਼ਿਆਂ ਦੇ ਮੁੱਦੇ ਤੇ ਬਹਿਸ ਕਰਨੀ ਸੀ।
ਹੂੰ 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 ਹੂੰ
ਦੋ ਦਿਨ ਇਸੇ ਲਈ ਰੱਖੇ ਗਏ ਸੀ।
ਹੂੰ
ਪਰ ਬੇਅਦਬੀ ਵਾਲੇ ਬਿੱਲ ਨੂੰ ਲੈ ਕੇ ਸਰਕਾਰ ਦੁਵਿਧਾ 'ਚ ਸੀ।
ਠੀਕ ਹੈ ਜੀ।
ਜੋ ਕੇਜਰੀਵਾਲ ਜੀ ਦਾ ਪ੍ਰਵਾਨ ਆ ਜਾਂਦਾ ਸੀ, ਚਿੜੀਓ ਜੀ ਜੋ ਚਿੜੀਓ ਮਰ ਜੋ,
ਹੂੰ ਜੀ।
ਜਿਵੇਂ ਇਹ ਇਹ ਚੱਲ ਰਿਹਾ ਸੀਗਾ ਕਿ ਕੇਜਰੀਵਾਲ ਦੇ ਹੁਕਮਾਂ ਦੇ ਹਿਸਾਬ ਨਾਲ ਚੱਲਣਾ ਹੈ ਸਾਰਾ ਕੁਝ,
ਹੂੰ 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 ਹੂੰ
ਤੇ ਉਹ ਹੁਕਮ ਕਿਵੇਂ ਮਤਲਬ ਕਿ ਪ੍ਰਵਾਨ ਚੜੇ ਤੇ ਆਖਰ ਫਿਰ ਜਦੋਂ ਲੱਗਿਆ ਕਿ ਆਪਾਂ ਇਹ ਬਿੱਲ ਲਿਆਉਣਾ ਹੀ ਹੈ, ਫਿਰ ਦੋ ਦਿਨ ਹੋਰ ਵਧਾਏ।
ਹੂੰ ਹੂੰ ਜੀ ਜੀ।
ਨਹੀਂ ਤਾਂ ਵਿਸ਼ੇਸ਼ ਇਜਲਾਸ ਕਿਸੇ ਵਿਸ਼ੇਸ਼ ਵਿਸ਼ੇ ਤੇ ਹੀ ਹੁੰਦਾ ਨਾ, ਤੇ ਤੁਸੀਂ ਤਾਂ ਆਹ ਵੀ ਕਰ ਲਓ ਜੀ, ਉਹ ਵੀ ਕਰ ਲਓ ਜੀ, ਇਹਨੂੰ ਵੀ ਪਾਸ ਕਰ ਲਓ ਜੀ, ਉਹਨੂੰ ਪਹਿਲੇ ਦਿਨ ਗਿਆਰਾਂ ਮਿੰਟ ਚ ਲੰਘਾ ਲਓ ਜੀ, ਦੂਏ ਦਿਨ ਧੜਾ ਧੜ ਕੰਮ ਕਰ ਲਓ ਜੀ, ਹੈਨਾ, ਸੋਮਵਾਰ ਨੂੰ ਜੀ ਹੁਣ ਆਹ ਵੀ ਕੰਮ ਕਰ ਲਓ ਜੀ, ਹੁਣ ਮਤਲਬ ਤੁਸੀਂ ਸਿਰਫ ਇਸ ਲਈ ਦੋ ਦਿਨਾਂ ਨੂੰ ਵਧਾਉਣਾ ਪਿਆ ਕਿ ਤੁਹਾਨੂੰ ਲੱਗਿਆ ਕਿ ਇਹ ਤਾਂ ਗੱਲ ਹੀ ਨਹੀਂ ਹੋਈ ਜਿਹੜੀ ਗੱਲ ਲਈ ਆਪਾਂ ਬੁਲਾਇਆ ਸੀ।
ਹੂੰ ਸਹੀ ਹੈ ਬਿਲਕੁਲ।
ਫਿਰ ਤੁਸੀਂ ਉਹਦੇ ਤੇ ਆਏ ਤੇ ਫਿਰ ਤੁਸੀਂ ਪਹਿਲਾਂ ਬੇਅਦਬੀ ਵਾਲਾ ਬਿੱਲ ਤੇ ਫਿਰ ਨਸ਼ੇ।
ਹੂੰ
ਬਿਲਕੁਲ ਪੰਜਾਬ ਦੇ ਲਈ ਸਭ ਤੋਂ ਗੰਭੀਰ ਮਸਲਾ ਅੱਜ ਦੇ ਦੌਰ ਦੇ ਵਿੱਚ ਨਸ਼ਾ,
ਹੂੰ
ਤੇ ਤੁਸੀਂ ਉਹਦੇ ਉੱਤੇ ਚਰਚਾ ਦੱਸੋ ਕਿਸ ਐਂਗਲ ਤੋਂ ਕੀਤੀ ਹੈ।
ਜੀ ਜੀ।
ਮਤਲਬ ਮੁੱਖ ਮੰਤਰੀ Bhagwant Mann ਜੀ ਅੰਕੜੇ ਗਿਣਾ ਰਹੇ ਨੇ, ਗਿਆਰਾਂ ਹਜ਼ਾਰ ਐਫ ਆਈ ਆਰ, ਬਾਈ ਹਜ਼ਾਰ ਗ੍ਰਿਫਤਾਰੀਆਂ, ਇੰਨਾ ਮਾਲ ਫੜ ਲਿਆ, ਇੰਨੇ ਲੋਕ ਅੰਦਰ ਕਰਤੇ, ਜੇ ਇੰਨੇ ਇੰਨੇ ਤਸਕਰ ਫੜ ਲਏ, ਤੁਸੀਂ ਸਾਨੂੰ ਕਹਿੰਦੇ ਮੁੱਖ ਸਰਗਨਾ ਵੀ ਫੜ ਲਿਆ, ਸਪਲਾਈ ਚੇਨ ਤੋੜਤੀ, ਫਿਰ ਫਿਰ ਤਾਂ ਜਾਂ ਤਾਂ ਨਸ਼ੇੜੀ ਸੜਕਾਂ ਤੇ ਲਿਟਦੇ ਫਿਰਦੇ ਹੋਣ,
ਹੂੰ ਸਹੀ ਹੈ।
ਹੈ ਨਾ?
ਹੂੰ।
ਜਾਂ ਫਿਰ ਮਤਲਬ ਕਿ ਪੰਜਾਬ ਐ ਹੋਵੇ ਕਿ ਲੈ ਵੀ ਹੋ ਗਿਆ ਸਾਰਾ ਕੁਝ, ਅੱਜ ਤੋਂ ਬਾਅਦ ਕੋਈ ਚਿੱਟੇ ਵਾਲਾ ਮੌਤ ਨਹੀਂ ਹੋਊਗੀ। ਕੋਈ ਚਾਰ ਚਾਰ ਮਹੀਨਿਆਂ 'ਚ ਪਿਓ ਦੋ ਦੋ ਲਾਸ਼ਾਂ ਆਪਣੇ ਪੁੱਤਾਂ ਦੀਆਂ ਸ਼ਮਸ਼ਾਨ ਛੱਡ ਕੇ ਆ ਰਿਹਾ, ਤੁਸੀਂ ਕਹਿੰਦੇ ਚਿੱਟਾ ਮੁੱਕ।
ਸ਼ਮਸ਼ਾਨ ਛੱਡ ਗਏ, ਸਹੀ ਗੱਲ।
ਤੇ ਮੁੱਖ ਮੰਤਰੀ ਸਾਹਿਬ ਟੈਗ ਲਾਈਨਾਂ ਦੇਣੀਆਂ ਬਹੁਤ ਆਸਾਨ ਨੇ, ਉਹ ਅਖਬਾਰ ਦੇ ਵਿੱਚ ਖਬਰ ਚੋਂ ਹੈਡਿੰਗ ਕੱਢਣਾ, ਸਬ ਹੈਡਿੰਗ ਕੱਢਣਾ, ਡੱਬੀ ਕੱਢਣੀ, ਹੈ ਨਾ, ਉਸ ਅੰਦਾਜ਼ 'ਚ ਤੁਹਾਡਾ ਉਹ ਤਰੀਕਾ ਕਰ।
ਹੂੰ। ਹੂੰ।
ਹੁਣ ਪੰਜਾਬ ਦੇ ਨੌਜਵਾਨ ਨੌਕਰੀਆਂ ਮੰਗਣਗੇ ਨਹੀਂ, ਨੌਕਰੀਆਂ ਦੇਣ ਵਾਲੇ ਬਣਾਵਾਂਗੇ,
ਹੂੰ।
ਠੀਕ ਹੈ ਜੀ। ਪਰ ਪਹਿਲਾਂ ਉਹਨਾਂ ਦੇ ਹੱਥਾਂ 'ਚੋਂ ਸਰਿੰਜਾਂ ਖੋਹ ਕੇ ਟਿਫਨ ਤਾਂ ਫੜਾ ਦਿੰਦੇ, ਉਹ ਕਿੱਥੇ ਹੈ?
ਸਹੀ ਹੈ, ਬਿਲਕੁਲ। ਹੂੰ।
ਉਹ ਵੀ ਟੈਗਲਾਈਨ ਤੁਹਾਡੀ ਉਹ ਦਿੱਤੀ ਸੀ ਨਾ।
ਹੂੰ।
ਤੇ ਉਹ ਸਥਿਤੀ ਕਦੋਂ ਆਊਗੀ ਸਾਹਮਣੇ ਕਿ ਹਾਂ ਬਈ ਸਾਰਿਆਂ ਦੇ ਹੱਥਾਂ 'ਚ ਟਿਫਨ ਆ ਗਏ, ਕੰਮ ਤੇ ਜਾ ਰਹੇ ਨੇ ਸਾਰੇ।
ਹੂੰ, ਜੀ, ਜੀ।
ਤੇ ਇਸ ਲਈ ਕੱਲਾ ਨਕਲ, ਅੱਜ ਗਨੀਬ ਕੌਰ ਦੀ ਨਕਲ ਕਰ ਰਹੇ ਸੀ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਵਿਧਾਨ ਸਭਾ।
ਹੂੰ।
ਮਤਲਬ ਕੀ ਇਹ ਮੁੱਖ ਮੰਤਰੀ ਦੇ ਪੱਧਰ ਦੇ ਕੰਮ ਨੇ?
ਸਹੀ ਹੈ, ਬਿਲਕੁਲ।
ਤੁਹਾਡੀ ਉਹ ਐਮ ਐਲ ਏ ਹੈ ਸਦਨ ਦੀ, ਮੈਂ ਕਹਿੰਦਾ ਮਜੀਠੀਆ ਦੀ ਪਤਨੀ ਹੈ ਤੇ ਪਰ ਉਹਦੇ ਤੇ ਕੋਈ ਪਰਚਾ ਤਾਂ ਨਹੀਂ ਅਜੇ ਹੋਇਆ ਤੁਹਾਡਾ।
ਹੂੰ। ਹੂੰ।
ਮਜੀਠੀਆ ਨੂੰ ਸਰਾਣਾ ਦੇਣਾ ਨਹੀਂ ਦੇਣਾ ਦੱਸੋ ਲੋਕਾਂ ਨੂੰ, ਕੋਈ ਗੱਲ ਨਹੀਂ ਨਾ ਦਿਓ,
ਸਹੀ ਹੈ।
ਪਰ ਤੁਸੀਂ ਆਹ ਤਰੀਕਾ ਕਰ ਕਿਹੜਾ ਤੁਹਾਡਾ ਕਿ ਤੁਸੀਂ ਗਨੀਬ ਕੌਰ ਦਾ ਨਕਲ ਲਾ ਕੇ ਜੀ ਉਹ ਕਹਿੰਦੀ ਆ ਪੰਜ ਸੌ ਚਾਲੀ ਕਰੋੜ ਫਿਰ ਸਾਨੂੰ ਮੋੜ ਦਿਓਗੇ।
ਹੂੰ।
ਮਤਲਬ ਇਹ ਮੁੱਖ ਮੰਤਰੀ ਦਾ ਤਰੀਕਾ ਉਹ ਵੀ ਵਿਧਾਨ ਸਭਾ ਦੇ।
ਹੂੰ।
ਤੇ ਇਹ ਔਰਤਾਂ ਦੀ ਨਕਲ ਕਰਕੇ ਤੁਸੀਂ ਕਿਹੜਾ ਉਹਨਾਂ ਦਾ ਮਾਣ ਸਨਮਾਨ ਕਰ ਰਹੇ ਹੋ ਤਾਂ ਦੱਸ।
ਹੂੰ, ਸਹੀ, ਬਿਲਕੁਲ।
ਤੇ ਦੋ ਬਿੱਲ ਤੁਹਾਡੇ ਮੁੱਖ ਸੀ ਜਿਹਨਾਂ ਤੁਸੀਂ ਚਰਚਾ ਕੀਤੀ, ਉਹਨਾਂ ਚੋਂ ਕਿਸੇ ਵੀ ਇੱਕ ਵੀ ਮਹਿਲਾ ਵਿਧਾਇਕ ਨੂੰ ਕਿਸੇ ਧਿਰ ਨੇ ਬੋਲਣ ਦਾ ਮੌਕਾ ਤੱਕ ਨਹੀਂ ਦਿੱਤਾ, ਨਾ ਨਸ਼ੇ ਤੇ ਨਾ ਬੇਅਦਬੀ ਵਾਲੇ ਬਿੱਲ ਤੇ।
ਹੂੰ।
ਕਿਹੜਾ ਸਤਿਕਾਰ ਹੈ ਤੁਹਾਡੇ?
ਸਹੀ।
ਸੋ ਨਸ਼ਿਆਂ ਵਾਲੇ ਮੁੱਦੇ ਤੇ ਜੀ ਬਿਲਕੁਲ ਇਹਨਾਂ ਨੇ ਸਿਰਫ ਮੂੰਹ ਜ਼ਬਾਨੀ, ਉਹੀ ਜਿਹੜੀ ਆਪਾਂ ਗੱਲ ਕੱਲ ਕਰ ਰਹੇ ਸੀਗੇ ਕਿ ਸਿਰਫ ਤੇ ਸਿਰਫ ਬਹਿਸਬਾਜ਼ੀ ਹੋਊਗੀ ਬਿੱਲ ਤੋਂ ਲੈ ਕੇ ਇਹਦੇ ਤੇ ਤੋਹਮਤਬਾਜ਼ੀ ਹੋਊਗੀ ਇਹਦੇ ਤੇ, ਉਹੀ ਕੁਝ ਵਾਪਰਿਆ। ਕਿਤੇ ਕੋਈ ਸਾਰਥਕ ਚਰਚਾ ਨਹੀਂ। ਪੰਜਾਬ ਦੇ ਪਿੰਡਾਂ ਦੀ ਇਹਨਾਂ ਨੇ ਬੜੀ ਦਮ ਭਰ ਕੇ ਬਾਤ ਪਾਈ ਕਿ ਜੀ ਇੰਨੇ ਹਜ਼ਾਰ ਪੰਚਾਇਤਾਂ ਦੇ ਮਤੇ ਆ ਗਏ ਜੀ ਸਾਡੇ ਕੋਲ, ਹੈ ਪਿੰਡਾਂ 'ਚ ਜੀ ਚਿੱਟਾ ਵੜਨ ਤੋਂ ਰੋਕਤਾ ਜੀ ਉਹਨਾਂ ਨੇ, ਨਸ਼ਾ ਮੁਕਤ ਦੇ ਬੋਰਡ ਲੱਗ ਗਏ ਜੀ, ਹੈਨਾ।
ਹੂੰ।
ਬਈ ਜੇ ਤੁਹਾਨੂੰ ਇਹ ਲੱਗਦਾ ਕਿ ਮਤੇ ਸਹੀ ਨੇ, ਵੈਸਾ ਸਭ ਨੂੰ ਪਤਾ ਹੈ ਕਿ ਡੀਸੀ, ਐਸਐਸਪੀ, ਐਮਐਲਏ ਤੇ ਮਤਲਬ ਪੰਚਾਇਤ ਸੈਕਟਰੀ ਦੀ ਹਦਾਇਤਾਂ ਨਾਲ ਕਿਵੇਂ ਮਤੇ ਪਾਏ ਨੇ ਬਾਂਹ ਮਰੋੜ ਕੇ, ਸਭ ਨੂੰ ਪਤਾ ਹੈ।
ਹੂੰ, ਹੂੰ, ਹੂੰ।
ਤੇ ਜੇ ਐ ਮਤਿਆਂ ਨਾਲ ਸਾਰਾ ਮਸਲਾ ਹੱਲ ਹੁੰਦਾ ਜਨਾਬ, ਜੇ ਤੁਸੀਂ ਮਤਿਆਂ ਨੂੰ ਪ੍ਰਵਾਨ ਕਰਦੇ ਹੋ ਫਿਰ ਤਾਂ ਮਤੇ ਤਾਂ ਪੰਜਾਬ 'ਚ ਲੈਂਡ ਪੂਲਿੰਗ ਵਾਲੇ ਮਾਮਲੇ ਤੇ ਹੀ ਪਏ ਨੇ, ਉਹ ਵੀ ਪ੍ਰਵਾਨ ਕਰ ਲਿਓ।
ਹੂੰ।
ਪੰਚਾਇਤਾਂ ਨਹੀਂ ਪਾਏ ਨੇ, ਉਹ ਵੀ ਉਹ ਵੀ ਚੁਣੀਆਂ ਪੰਚਾਇਤਾਂ ਨੇ, ਉਹ ਮਤੇ ਪ੍ਰਵਾਨ ਕਰੋਗੇ?
ਸਹੀ ਹੈ, ਬਿਲਕੁਲ। ਹੂੰ, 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 ਹੂੰ। ਹੂੰ।
ਉੱਥੇ ਤਾਂ ਮਤਲਬ ਕਿ ਪਿੰਡ ਪੱਧਰ ਦੇ ਉੱਤੇ ਸਾਰਾ ਪਿੰਡ ਇਕੱਠਾ ਬੈਠ ਕੇ ਗ੍ਰਾਮ ਸਭਾ ਹੋ ਕੇ ਵੀ ਮਤੇ ਪਏ ਹੋਏ ਨੇ,
ਹੂੰ।
ਉਹ ਤਾਂ ਪੰਚਾਇਤਾਂ ਨਾਲੋਂ ਵੀ ਉੱਪਰ ਹੈ, ਉਹ ਮੰਨ ਲਓ।
ਜੀ।
ਸੋ ਇਸ ਲਈ ਜਿਹੜੀ ਚੀਜ਼ ਤੁਹਾਨੂੰ ਸੂਟ ਕਰਦੇ ਸੀ ਉਹ ਕਰਨੀ ਹੈ ਤੇ ਕਿਵੇਂ ਕਰਨੀ ਹੈ ਸਭ ਨੂੰ ਪਤਾ। ਜੇ ਏਦਾਂ ਅੰਕੜਿਆਂ ਔਰ ਮਤਿਆਂ ਨਾਲ ਨਸ਼ਾ ਮੁੱਕਦਾ ਹੁੰਦਾ ਤਾਂ ਬਾਦਲਾਂ ਦੇ ਰਾਜ 'ਚ ਵੀ ਮੁੱਕ ਗਿਆ ਸੀ, ਕੈਪਟਨ ਦੇ ਰਾਜ 'ਚ ਵੀ ਮੁੱਕ ਗਿਆ ਸੀ।
ਹੂੰ। ਮੁੱਕ ਗਿਆ ਸੀ, ਸਹੀ ਹੈ।
ਜੀ।
ਇਸ ਲਈ ਪੰਜਾਬ ਦੀ ਧਰਾਤਲ ਤੋਂ ਤੁਸੀਂ ਵਾਕਫ ਹੋ, ਪਰ ਵਾਕਫ ਹੋ ਕੇ ਵੀ ਭਗੌੜੇ ਹੋ ਰਹੇ ਹੋ ਤੇ ਸਿਰਫ ਬਿਆਨਬਾਜ਼ੀ ਨਾਲ ਦੱਸਣਾ ਚਾਹੁੰਦੇ ਹੋ, ਇਸ਼ਤਿਹਾਰਬਾਜ਼ੀ ਨਾਲ ਦੱਸਣਾ ਚਾਹੁੰਦੇ ਹੋ।
ਹੂੰ।
ਏਦਾਂ ਪੰਜਾਬ 'ਚ ਚਿੱਟਾ ਨਹੀਂ ਮੁੱਕਣਾ ਜਨਾਬ, ਧਰਾਤਲ ਤੇ ਕੰਮ ਕਰੋ ਉਧਰ।
ਬਿਲਕੁਲ ਜੀ। ਤੇ ਇੱਕ Bikram Majithia ਦੇ ਘਰੇ ਛਾਪੇਮਾਰੀ ਕਰਨ ਗਈ ਸੀ ਵਿਜੀਲੈਂਸ ਦੀ ਟੀਮ, ਕਹਿੰਦੇ ਬੇਰੰਗ ਪਰਤੀ ਹੈ ਜੀ।
ਬਿਲਕੁਲ ਜੀ, ਵਿਜੀਲੈਂਸ ਦੀ ਟੀਮ ਨੇ ਇੱਕ ਐਪਲੀਕੇਸ਼ਨ ਲਾਈ ਸੀ ਮੋਹਾਲੀ ਕੋਰਟ ਦੇ ਵਿੱਚ ਕਿ ਅਸੀਂ ਜੀ ਕੁਝ ਚੀਜ਼ਾਂ ਹਾਸਲ ਕਰਨੀਆਂ ਨੇ, ਇਸ ਲਈ ਉਹਨਾਂ ਨੇ ਮਤਲਬ ਕਿ ਦਿੱਲੀ ਵੀ ਇਹਨਾਂ ਦੇ ਕੁਝ ਟਿਕਾਣੇ ਨੇ ਜਾਂ ਕੁਝ ਇਹਨਾਂ ਦੇ ਨਾਲ ਸੰਬੰਧਿਤ ਥਾਵਾਂ ਨੇ, ਫਿਰ ਅੰਮ੍ਰਿਤਸਰ ਇਹਨਾਂ ਦੀ ਰਿਹਾਇਸ਼ ਹੈ, ਮਜੀਠਾ ਚ ਦਫ਼ਤਰ, ਸੋ ਉੱਧਰ ਦਾ ਰੁਖ ਕੀਤਾ ਸੀ ਤੇ ਇੱਧਰ ਐਪਲੀਕੇਸ਼ਨ ਜਿਹੜੀ ਲੱਗੀ ਸੀ, ਟੀਮਾਂ ਉੱਧਰ ਨੂੰ ਤੁਰ ਵੀ ਗਈਆਂ ਸੀਗੀਆਂ, ਬੈਰੀਕੇਡਿੰਗ ਵੀ ਹੋ ਗਈ ਸੀ, ਸਾਰਾ ਕੁਝ ਹੋ ਗਿਆ ਸੀ।
ਠੀਕ ਹੈ ਜੀ। ਹੂੰ ਹੂੰ। ਜੀ।
ਪਰ ਇਹ ਤੋਂ ਪਹਿਲਾਂ ਕਿ ਉੱਥੇ ਪਹੁੰਚ ਕੇ ਫਰੋਲਾ ਫਰਾਲੀ ਕਰਦੀਆਂ, ਮੋਹਾਲੀ ਕੋਰਟ ਦਾ ਫੈਸਲਾ ਆ ਗਿਆ, ਉਹਨਾਂ ਨੇ ਰੋਕ ਲਾਤੀ ਇਹਨਾਂ ਦੇ ਇਸ ਤਰ੍ਹਾਂ ਦੇ ਛਾਪਿਆਂ ਦੇ ਉੱਤੇ। ਸੋ ਇਹ ਬਰੰਗ ਪਾਏ।
ਠੀਕ ਹੈ।
ਮਤਲਬ ਵੈਸੇ ਵੀ ਪ੍ਰਵੀਨ ਜੀ, ਇੰਨੇ ਦਿਨ ਦਾ ਤੁਸੀਂ ਬੰਦਾ ਚੱਕਿਆ, ਮੈਂ ਕਹਿੰਦਾ ਬੰਦਾ ਜਾਇਜ਼ ਵੀ ਹੋਵੇ, ਤੁਸੀਂ ਤਾਂ ਕਹਿੰਦੇ ਹੋ ਚਲੋ ਕਿ ਉਹ ਨਜਾਇਜ਼ ਪੈਸਾ ਕਮਾਇਆ ਜੀ, ਆਹ ਕੀਤਾ ਜੀ, ਉਹ ਕੀਤਾ, ਉਹਦਾ ਸਾਬਤ ਹੋਣਾ ਸਾਰਾ ਕੁਛ।
ਹੂੰ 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 ਹੂੰ।
ਪਰ ਜੇ ਆਪਾਂ ਤੁਹਾਡੀ ਗੱਲ ਮੰਨ ਵੀ ਲਈਏ ਕਿ ਜੇ ਨਜਾਇਜ਼ ਹੈ, ਤਾਂ ਫਿਰ ਨਜਾਇਜ਼ ਬੰਦਾ ਤਾਂ ਇੰਨੇ ਦਿਨ ਕੀ, ਜਾਇਜ਼ ਬੰਦਾ ਵੀ ਕੋਈ ਕਾਗਜ਼ ਪੱਤਰ ਨਹੀਂ ਛੱਡਦਾ ਇੰਨੇ ਦਿਨ ਦਾ।
ਸਹੀ ਸਹੀ ਸੀ ਬਿਲਕੁਲ।
ਤੁਸੀਂ ਹੁਣ ਕੀ ਲੱਭਣ ਜਾਣਾ ਸੀ?
ਹੂੰ
ਇਹ ਸਿਰਫ ਕੜੀ ਸੀ ਕਿ ਉਧਰ ਨਸ਼ਿਆਂ ਤੇ ਚਰਚਾ, ਇੱਧਰ ਮਜੀਠੀਆ ਦੇ ਰੇਡ, ਕਿ ਖਬਰਾਂ ਇਕੱਠੀਆਂ ਐ ਲੱਗਣ। ਇਹ ਤੁਹਾਡੀ ਪੇਸ਼ਕਾਰੀ ਦਾ ਤਰੀਕਾ ਸੀ, ਦਿਨ ਸਮਾਂ ਸਟਾਈਲ ਤਾਂ ਚੁਣਿਆ।
ਹੂੰ।
ਬੇਸ਼ੱਕ Bikram Majithia ਦੀ ਇੱਕ ਪਾਈ ਹੋਈ ਹੈ ਪਰਿਵਾਰ ਵੱਲੋਂ ਕਿ ਜੀ ਬੈਰਕ ਬਦਲੀ ਜਾਵੇ ਉਹਨਾਂ ਦੀ, ਉਹਨਾਂ ਦੀ ਪਤਨੀ ਮਿਲ ਕੇ ਵੀ ਆਈ ਸੀ, ਉਹਦੇ ਉੱਤੇ ਵੀ ਮਤਲਬ ਕਿ ਸੁਣਵਾਈ ਹੈ ਸਤਾਰਾਂ ਤਰੀਕ ਨੂੰ, ਹੈ ਨਾ। ਇੱਕ ਉਹਨਾਂ ਨੇ ਜ਼ਮਾਨਤ ਲਈ ਵੀ ਅਰਜ਼ੀ ਲਾ ਦਿੱਤੀ ਆ ਹੁਣ, ਉਹਦੇ ਤੇ ਬਾਈ ਤਰੀਕ ਨੂੰ ਹੈ।
ਹੂੰ
ਤੇ ਇੱਧਰ ਜੁਡੀਸ਼ੀਅਲ ਹਿਰਾਸਤ ਮੁੱਕ ਜਾਣੀ ਆ, ਫਿਰ ਉਹ ਦੁਬਾਰਾ ਪੇਸ਼ਕਾਰੀ ਹੋਣੀ ਆ। ਗਨੀਬ ਕੌਰ ਘੰਟਾ ਡੇਢ ਘੰਟਾ ਦੀ ਮੁਲਾਕਾਤ ਕਰਕੇ ਆਏ, ਉਹ ਕਹਿੰਦੇ ਜੀ ਐਵੇਂ ਝੂਠ ਬੋਲੀ ਜਾਂਦੇ ਨੇ ਕਿ ਬੀਪੀ ਘਟ ਗਿਆ, ਵੱਧ ਗਿਆ, ਸ਼ੂਗਰ ਆ ਹੋ ਗਈ, ਹੋ ਗਿਆ ਜੀ, ਕੁਛ ਨਹੀਂ, ਕਹਿੰਦੀ ਚੜ੍ਹਦੀ ਕਲਾ ਚ ਨੇ। ਪਰ ਕਹਿੰਦੀ ਕਿ ਉਹਨਾਂ ਨੂੰ ਔਰੇਂਜ ਪੱਧਰ ਦੀ ਜਿਹੜੀ ਸਹੂਲਤ ਹੈ ਸਾਬਕਾ ਮੰਤਰੀ ਨਾਲ ਤੇ ਉਹ ਮਿਲਣੀ ਚਾਹੀਦੀ ਆ।
ਹੂੰ
ਉਹਨਾਂ ਨੂੰ ਮਤਲਬ ਹੋਰਨਾਂ ਹਵਾਲਾਤੀਆਂ ਨਾਲ, ਆਮ ਹਵਾਲਾਤੀਆਂ ਨਾਲ ਰੱਖਿਆ ਜਿਹੜਾ ਉਹਨਾਂ ਦੀ ਜਾਨ ਮਾਲ ਨੂੰ ਖਤਰਾ ਹੈ।
ਹੂੰ
ਉਹ ਕਹਿੰਦੀ ਅਸੀਂ ਸੀਸੀਟੀਵੀ ਕੈਮਰੇ ਲਾਏ ਨੇ, ਸਾਡੀ ਨਿਗਰਾਨੀ। ਉਹ ਕਹਿੰਦੀ ਕਰ ਲਓ ਨਿਗਰਾਨੀ ਜਿਹੜੀ ਕਰਨੀ ਹੈ, ਅਸੀਂ ਡਰਨ ਵਾਲੇ ਨਹੀਂ ਕਿ ਸਾਨੂੰ ਪਤਾ ਹੈ ਤੁਸੀਂ ਇਹ ਧੱਕਾ ਕਰਦੇ ਹੋ ਤੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕੋਈ ਸਰਾਣਾ ਨਹੀਂ ਦੇਣਾ।
ਹੂੰ
ਠੀਕ ਆ ਵੀ ਨਾ ਦਿਓ, ਆਮ ਕੈਦੀਆਂ ਵਾਂਗ ਰੱਖੋ, ਆਮ ਹਵਾਲਾਤੀਆਂ ਵਾਂਗ ਰੱਖੋ, ਹੈ ਨਾ।
ਹੂੰ ਹੂੰ ਹੂੰ
ਜਿਹੜੇ ਹੋਰ ਨਸ਼ਾ ਤਸਕਰ ਨੇ ਚੱਕੋ, ਕਰੋ ਕਾਰਵਾਈ। ਜੇ ਇਹ ਸਾਬਤ ਹੋਊਗਾ ਤਾਂ ਅਗਲੇ ਨੂੰ ਸਜ਼ਾ ਮਿਲੇ, ਜੇ ਨਹੀਂ ਸਾਬਤ ਹੋਊਗਾ ਤਾਂ ਕੱਲ੍ਹ ਨੂੰ ਤੁਸੀਂ ਫਸੋਗੇ, ਹੈ ਨਾ। ਇਹ ਤਾਂ ਇੱਕ ਵਰਤਾਰਾ ਹੈ।
ਜੀ।
ਪਰ ਵਿਜੀਲੈਂਸ ਜਿਹੜੀ ਹੈ ਟਾਈਮਿੰਗ ਦੀ ਚੋਣ ਹੈ, ਉਹ ਢੰਗ ਤਰੀਕਾ ਉਹ ਕਿਤੇ ਨਾ ਕਿਤੇ ਦੱਸਦਾ ਕਿ ਇਹ ਭਾਈ ਉਵੇਂ ਹੀ ਹੈ ਜਿਵੇਂ ਈਡੀ ਅਮਿਤ ਸ਼ਾਹ ਤੇ ਮੋਦੀ ਦੇ ਕਹੇ ਤੇ ਤੁਰਦੀ ਹੈ, ਉਵੇਂ ਹੀ ਵਿਜੀਲੈਂਸ ਹੈ ਜਿਹੜੀ ਉਹ Bhagwant Mann ਦੇ, ਨਹੀਂ ਮਾਫ ਕਰਨਾ Bhagwant Mann ਕਹਤਾ, ਕੇਜਰੀਵਾਲ ਦੇ ਕਹੇ ਤੇ ਤੁਰਦੀ ਹੈ।
ਹੂੰ। ਕੇਜਰੀਵਾਲ ਦੇ ਕਹੇ।
ਮਤਲਬ
ਜੀ ਬਿਲਕੁਲ। ਤੇ ਅਗਲੀ ਗੱਲ ਕਰੀਏ ਕਰੀਏ ਕਰਨਲ ਬਾਠ ਦੇ ਮਾਮਲੇ ਦੀ। ਕਰਨਲ ਬਾਠ ਦੇ ਮਾਮਲੇ ਦੇ ਵਿੱਚ ਉਸ ਤੋਂ ਬਾਅਦ ਨਾ ਲਗਾਤਾਰ ਇੱਕ ਤੋਂ ਬਾਅਦ ਇੱਕ ਕੇਸ ਸਾਹਮਣੇ ਆਇਆ ਸੀ ਜਿਹਦੇ ਵਿੱਚ ਪੰਜਾਬ ਪੁਲਿਸ ਦੀ ਜਿਹੜੀ ਕਾਰਵਾਈ ਹੈ ਉਹ ਤੇ ਸਵਾਲ ਖੜੇ ਹੋਏ ਸਨ। ਇਸ ਮਾਮਲੇ ਦੀ ਜਾਂਚ ਚੱਲ ਰਹੀ, ਮਾਮਲਾ ਕੇਂਦਰ ਤੱਕ ਵੀ ਪਹੁੰਚਿਆ, ਆਪਾਂ ਉਹਦੇ ਤੇ ਖਬਰ ਵੀ ਸਾਂਝੀ ਕੀਤੀ ਸੀਗੀ। ਇਸ ਮਾਮਲੇ 'ਚ ਜਿਹੜੀ ਜਾਂਚ ਚੱਲ ਰਹੀ ਸੀਗੀ ਜੀ ਐਸਆਈਟੀ ਦੀ, ਉਹ ਕਹਿੰਦੇ ਮੱਠੀ ਪਈ ਹੈ ਤੇ ਉਹਦੇ ਤੇ ਵੀ ਹੁਣ ਸਵਾਲ ਖੜੇ ਹੋ ਗਏ ਆ ਜੀ।
ਪ੍ਰਵੀਨ ਜੀ, ਜਦੋਂ ਕਰਨਲ ਬਾਠ ਵਾਲੀ ਘਟਨਾ ਵਾਪਰਦੀ ਆ ਤੇ ਉਹਨਾਂ ਦੀ ਧਰਮ ਪਤਨੀ ਜਿਵੇਂ ਧਰਾਤਲ ਤੇ ਉਤਰ ਕੇ ਲੜਾਈ ਲੜਦੀ ਆ, ਕਿ ਮਤਲਬ ਦੇਸ਼ ਦੇ ਰੱਖਿਆ ਮੰਤਰੀ ਤੱਕ ਵਿੱਚ ਇਨਵੋਲਵ ਹੁੰਦੇ ਨੇ, ਫੌਜ ਇਨਵੋਲਵ ਹੁੰਦੀ ਹੈ, ਸਾਂਝੀਆਂ ਪ੍ਰੈਸ ਕਾਨਫਰੰਸ ਹੁੰਦੀਆਂ ਨੇ, ਪੰਜਾਬ ਦੇ ਮੁੱਖ ਮੰਤਰੀ ਕਰਨਲ ਬਾਠ ਦੀ ਧਰਮ ਪਤਨੀ ਨੂੰ ਭੈਣ ਕਹਿ ਕੇ ਸਿਰ ਤੇ ਹੱਥ ਰੱਖ ਕੇ ਵਾਅਦਾ ਕਰਦੇ ਨੇ, ਹੈਨਾ।
ਹਾਂਜੀ, ਹੂੰ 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 ਹੂੰ
ਤੇ ਉਹ ਤੋਂ ਬਾਅਦ ਉਹਨਾਂ ਨੂੰ ਆਸ ਜੀ ਵੀ ਜਾਗਦੀ ਆ, ਉਹ ਪੋਜ਼ਿਟਿਵ ਸਰਕਾਰ ਦੇ ਪ੍ਰਤੀ ਬਿਆਨੀ ਵੀ ਸਾਹਮਣੇ ਆ ਜਾਂਦਾ ਹੈ ਕਿ ਹੁਣ ਇਨਸਾਫ ਮਿਲ ਜਾਣਾ, ਰਾਜਪਾਲ ਤੱਕ ਦਾ ਬੂਹਾ ਖੜਕਾਇਆ ਜਾਂਦਾ ਹੈ।
ਹੂੰ
ਆਖਰ ਅਦਾਲਤੀ ਪ੍ਰਕਿਰਿਆ ਤੋਂ ਬਾਅਦ ਉਹ ਕੇਸ ਪੰਜਾਬ ਤੋਂ ਸ਼ਿਫਟ ਹੋ ਕੇ ਚੰਡੀਗੜ੍ਹ ਆਇਆ।
ਹੂੰ
ਜਿਹੜੀ ਅਧਿਕਾਰ ਹੈ ਪੁਲਿਸ ਨੂੰ ਜਾਂਚ ਦਾ, ਉਹ ਕਹਿੰਦੇ ਵੀ ਸਾਨੂੰ ਪੰਜਾਬ ਪੁਲਿਸ ਦਾ ਯਕੀਨ ਨਹੀਂ, ਉਹਨਾਂ ਦੇ ਖਿਲਾਫ ਤਾਂ ਹੈਗੀ ਉਹ ਹੈ, ਤੇ ਉਹਨਾਂ ਚੋਂ ਕੋਈ ਕਹਿੰਦੇ ਵਿਦੇਸ਼ ਨੂੰ ਤੁਰ ਗਿਆ, ਕਿਸੇ ਨੂੰ ਤਰੱਕੀ ਮਿਲ ਗਈ, ਕਾਫੀ ਕੁਛ ਇਹ ਚੱਲੀ ਜਾਂਦਾ।
ਜੀ ਜੀ। ਹੂੰ ਹੂੰ ਹੂੰ
ਤੇ ਇੱਧਰ ਮਤਲਬ ਕਿ ਉਹ ਕਹਿੰਦੇ ਸਾਨੂੰ ਤਾਂ ਸੀਬੀਆਈ ਜਾਂਚ ਚਾਹੀਦੀ ਹੈ। ਚਲੋ ਮਾਨਯੋਗ ਮਤਲਬ ਅਦਾਲਤ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਇਹ ਕਾਰਵਾਈ ਸੌਂਪਤੀ, ਸਿੱਟ ਬਣ ਗਈ ਤੇ ਉਹਨੂੰ ਹਦਾਇਤ ਹੋ ਗਈ ਕਿ ਜਾਂਚ ਕਰਕੇ ਰਿਪੋਰਟ ਦਿਓ।
ਠੀਕ ਹੈ ਜੀ।
ਤੇ ਚਾਰ ਮਹੀਨਿਆਂ ਚ ਰਿਪੋਰਟ ਦੇਣੀ ਸੀ, ਚਾਰ ਮਹੀਨੇ ਮੁੱਕ ਚੱਲੇ ਆ, ਇਸ ਮਹੀਨੇ ਚ ਚਾਰ ਮਹੀਨੇ ਖਤਮ ਹੋ ਜਾਣੇ, ਅਜੇ ਤੱਕ ਕੋਈ ਕੁਣੀ ਨਹੀਂ ਕਰਤੀ, ਸ਼ਾਇਦ ਇੱਕ ਜਾਂ ਦੋ ਵਾਰ ਗਏ ਨੇ ਕਿ ਜੀ ਅਸੀਂ ਮੌਕਾ ਵਾਰਦਾਤ ਦੇਖ ਰਹੇ ਜੀ, ਅਸੀਂ ਆਹ ਦੇਖਿਆ ਜੀ, ਉਹ ਕਰੇ, ਮਤਲਬ ਏਦਾਂ ਜਾਂਚ ਹੁੰਦੀ ਹੁੰਦੀ।
ਹੂੰ ਹੂੰ
ਸੋ ਇਸ ਲਈ ਫਿਰ ਉਹਨਾਂ ਨੂੰ ਮੁੜ ਕੇ ਅਦਾਲਤ ਦਾ ਬੂਹਾ ਖੜਕਾਉਣਾ ਪਿਆ ਕਿ ਜੀ ਇਹ ਤਾਂ ਚੰਡੀਗੜ੍ਹ ਪੁਲਿਸ ਵੀ ਕੁਛ ਨਹੀਂ ਕਰਦੀ, ਕਿ ਇਹ ਕਿਹਦੇ ਰੋਕਿਆ ਰੁਕ ਰਹੇ ਨੇ, ਕਿਹਦੇ ਕਿਆ ਨਹੀਂ ਕਰ ਰਹੇ, ਤਾਂ ਪਤਾ ਤਾਂ ਕਰੋ।
ਠੀਕ ਹੈ। ਹੂੰ
ਸੋ ਹੁਣ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਸਾਰੇ ਦਸਤਾਵੇਜ਼ਾਂ ਸਣੇ ਤਲਬ ਕਰ ਲਿਆ ਕਿ ਆਓ ਦਿਓ ਜਵਾਬ ਕਿ ਸਿੱਟ ਰੋਕ ਕਿਉਂ ਲੱਗੀ ਹੋਈ ਹੈ, ਖੜੋਤ ਕਿਉਂ ਆਈ ਹੋਈ ਹੈ ਜਾਂਚ ਦੇ ਵਿੱਚ।
ਠੀਕ ਹੈ।
ਤੁਸੀਂ ਇਹ ਦੇਖੋ ਕਿ ਕਰਨਲ ਬਾਠ ਮੌਜੂਦਾ ਕਰਨਲ ਨੇ,
ਹੂੰ ਸਾਬਕਾ ਨਹੀਂ ਗੇ।
ਫੌਜ ਦੇ ਵਿੱਚ ਇਸ ਮੌਕੇ ਵੱਡੇ ਉੱਚ ਅਹੁਦੇ ਤੇ ਨੇ,
ਹੂੰ
ਤੇ ਜਿਹੜੀ ਵਿੱਚ ਗ੍ਰਹਿ ਮੰਤਰੀ ਤੱਕ, ਰੱਖਿਆ ਮੰਤਰੀ ਤੱਕ ਇਨਵੋਲਵ ਹੋ ਗਏ ਹੋਣ, ਔਰ ਬੰਦਾ ਪਹੁੰਚ ਅਪਰੋਚ ਸਿਆਸੀ ਵੀ, ਫਾਈਨੈਂਸ਼ੀਅਲੀ ਵੀ, ਤਾਕਤ ਪੱਖੋਂ ਵੀ, ਸਾਰੇ ਪੱਖੋਂ, ਸਮਝ ਪੱਖੋਂ ਵੀ, ਸਾਰਾ ਕੁਝ ਪਹੁੰਚ ਅਪਰੋਚ ਰੱਖਦਾ ਹੋਵੇ, ਜੇ ਉਹਦੇ ਨਾਲ ਆ ਧੱਕਾ ਵਧੀਕੀ ਸ਼ਰੇਆਮ ਚੱਲ ਰਹੀ ਆ, ਤੇ ਇੱਥੋਂ ਅੰਦਾਜ਼ਾ ਲਾ ਲਓ ਫਿਰ ਪਿੰਡਾਂ 'ਚ ਜਦ ਬੁਲਡੋਜ਼ਰ ਜਾਂਦਾ, ਜਦ ਪੁਲਿਸ ਦੀ ਜਿਪਸੀ ਜਾਂਦੀ ਆ, ਜੀਪ ਜਾਂਦੀ ਆ, ਹੈਨਾ, ਜਾਂ ਅੱਜ ਕੱਲ੍ਹ ਦੀਆਂ ਨਵੀਆਂ ਗੱਡੀਆਂ ਜਾਂਦੀਆਂ ਨੇ ਨਾ, ਫਿਰ ਪਿੰਡ ਵਾਲੇ ਆਮ ਲੋਕਾਂ ਨਾਲ ਕੀ ਕਰਕੇ ਮੁੜਦੇ ਹੋਣੇ, ਇੱਥੋਂ ਅੰਦਾਜ਼ਾ ਲਾ ਲਓ ਸਧਾਰਨ ਲੋਕਾਂ ਨਾਲ ਇਹਨਾਂ ਦਾ ਕੀ ਵਤੀਰਾ ਹੋਣਾ, ਉੱਥੇ ਉਹਨਾਂ ਦੀ ਸੁਣਵਾਈ ਕਿੱਥੇ ਤੱਕ ਹੋਣੀ, ਜਿਹੜੇ ਵਿਚਾਰੇ ਮਤਲਬ ਕਿ ਪਿੰਡ ਦੇ ਸਰਪੰਚ ਦੇ ਬੂਹੇ ਹੀ ਭੰਦੇ ਰਹਿੰਦੇ ਨੇ ਕਿ ਸਾਨੂੰ ਬਚਾ ਲੈ, ਕੁਛ ਕਰਾ ਲੈ, ਹੈਨਾ, ਉੱਥੇ ਉਹਨਾਂ ਦਾ ਮੁੱਲ ਕੀ ਪੈਂਦਾ ਹੋਣਾ, ਇੱਥੋਂ ਅੰਦਾਜ਼ਾ ਲੱਗਦਾ ਕਿ ਪੁਲਿਸ ਰਾਜ ਕੀ ਹੁੰਦਾ।
ਆਮ ਬੰਦਾ ਜੀ ਸਹੀ। ਹੂੰ ਹੂੰ
ਉਹ ਅੱਜ ਮੈਂ ਦੇਖ ਰਿਹਾ ਸੀ, ਕਹਿੰਦੇ ਕਿ ਪੰਜਾਬ ਦੇ ਵਿੱਚ ਤੇਰਾਂ ਐਮਪੀ ਨੇ ਤੇ ਵੀਹ ਡੀਜੀਪੀ ਨੇ, ਤੇ ਪੁਲਿਸ ਸਟੇਟ ਹੋਰ ਕੀ ਹੁੰਦੀ?
ਹਾਂਜੀ, ਹੋਰ ਕੀ ਹੁੰਦੀ ਹੈ, ਸਹੀ ਗੱਲ ਬਿਲਕੁਲ। ਤੇ ਅਗਲੀ ਗੱਲ ਕਰੀਏ ਆਪਾਂ ਜਾਂਦੇ ਜਾਂਦੇ ਦੀ ਜਾਂਦੇ ਜਾਂਦੇ ਫੌਜਾ ਸਿੰਘ ਜੀ ਦੀ, ਇੱਕ ਭਿਆਨਕ ਸੜਕ ਹਾਦਸੇ ਨੇ ਉਹਨਾਂ ਨੂੰ ਸਦਾ ਲਈ ਸਾਡੇ ਤੋਂ ਖੋਹ ਲਿਆ, ਬਹੁਤ ਮਾੜੀ ਘਟਨਾ ਵਾਪਰੀ। ਉਸ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਜਿਹੜੇ ਵੀ ਉਹਨਾਂ ਨੂੰ ਚਾਹਣ ਵਾਲੇ ਨੇ ਉਹਨਾਂ ਨੂੰ ਸਤਿਕਾਰ ਮਿਲ ਰਿਹਾ ਔਰ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਲੋਕ ਯਾਦ ਕਰ ਰਹੇ ਨੇ ਤੇ ਰਹਿੰਦੀ ਦੁਨੀਆ ਤੱਕ ਕਹਿੰਦੇ ਫੌਜਾ ਸਿੰਘ ਦੀ ਮਿਸਾਲ ਰਹੂਗੀ ਜੀ।
ਬਿਲਕੁਲ, ਫੌਜਾ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਅੱਸੀ ਜਿਵੇਂ ਦਹਾਕੇ 'ਚ ਜਾ ਕੇ ਅੱਸੀ ਸਾਲ ਦੇ ਹੋ ਕੇ ਉਹਨਾਂ ਨੇ ਜਿਵੇਂ ਮਤਲਬ ਕਿ ਉਮਰ ਦੇ ਉਸ ਪੜਾਅ ਤੇ ਦੌੜਨਾ ਸ਼ੁਰੂ ਕੀਤਾ ਤੇ ਉਸ ਨੂੰ ਇੱਕ ਸੌ ਇੱਕ ਸਾਲ ਤੱਕ ਬਰਕਰਾਰ ਰੱਖ ਕੇ ਹੁਣ ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਵੀ ਉਹ ਸੈਰ ਲਈ ਨਿਕਲਦੇ ਸੀ, ਹੈ ਨਾ।
ਹੂੰ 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 ਹਾਂਜੀ,
ਇੱਥੋਂ ਉਹਨਾਂ ਦੀ ਤੰਦਰੁਸਤੀ ਔਰ ਜਜ਼ਬੇ ਨੂੰ ਪ੍ਰਗਟਾਵਾ ਹੁੰਦਾ ਕਿ ਆਪਣੇ ਤਾਂ ਇੱਥੇ ਮਾਈਆਂ ਪੰਜਾਹ ਸਾਲ ਤੋਂ ਬਾਅਦ ਹੀ ਰੌਲਾ ਪਾਉਣ ਲੈਂਦੀਆਂ ਕਿ ਬਾਈ ਸਾਡੇ ਗੋਡੇ ਕੱਸ ਕੇ ਸਾਤੋਂ ਨਹੀਂ ਤੁਰ ਹੁੰਦਾ, ਕਰ ਹੁੰਦਾ, ਹੁਣ ਨਹੀਂ ਹੋਣਾ, ਬਸ ਬਹੁਤ ਆ ਭਾਈ ਉਮਰ ਹੰਢਾ ਲਈ, ਹੁਣ ਤਾਂ ਜੀ ਦੇ ਬਹੁਤ ਹੈ ਨਾ।
ਹੁੰਦਾ ਬਿਲਕੁਲ, ਬਿਲਕੁਲ ਸਹੀ। ਹੂੰ ਹਾਂਜੀ ਹੂੰ
ਇੱਥੇ ਆਪਣਾ ਬੰਦਾ ਕੋਈ ਚੀਜ਼ ਰੱਖ ਕੇ ਭੁੱਲ ਜਾਵੇ ਤੇ ਕਹਿੰਦਾ ਬਸ ਹੁਣ ਤਾਂ ਬੁਢਾਪਾ ਆ ਗਿਆ, ਚਾਲੀ ਪੰਤਾਲੀ ਦੀ ਉਮਰ 'ਚ ਆਪਾਂ ਬੁਢਾਪੇ ਦੀਆਂ ਗੱਲਾਂ ਕਰਨ ਲੱਗ ਜਾਂਦੇ ਹਾਂ। ਪਰ ਆਹ ਜਜ਼ਬਾ
ਅਨਾਉਂਸਮੈਂਟ ਹੀ ਕਰ ਦੇਣਾ, ਐਲਾਨ ਕਰ ਦੇਣਾ ਬੁਢਾਪੇ ਦਾ।
ਹੈ ਨਾ, ਇਹ ਜਜ਼ਬਾ ਹੈ।
ਹਾਂਜੀ ਹੂੰ
ਇਹ ਇਹ ਦੱਸਦਾ ਕਿ ਗੋਡੇ ਦੁਖਦੇ ਹੋਣ, ਗਿੱਟੇ ਦੁਖਦੇ ਹੋਣ, ਤੇ ਪਰ ਜੇ ਜਜ਼ਬਾ ਜਵਾਨ ਹੋਵੇ ਹੈ ਨਾ, ਫਿਰ ਬੰਦਾ ਬੁੱਢਾ ਨਹੀਂ ਹੁੰਦਾ, ਫਿਰ ਮੰਜ਼ਿਲਾਂ ਸਰ ਹੁੰਦੀਆਂ।
ਹੂੰ ਹੂੰ ਸਹੀ ਸਹੀ
ਇੱਕ ਸੌ ਇੱਕ ਸਾਲ ਦੀ ਉਮਰ ਦੇ ਵਿੱਚ ਵੀ ਅੱਠ ਅੱਠ ਰਿਕਾਰਡ ਤੋੜੇ ਉਹਨਾਂ ਨੇ, ਹੈਂ।
ਹੂੰ
ਤੇ ਉਹਦੇ ਸੌ ਸਾਲਾ ਜਨਮ ਦਿਨ ਤੇ ਐਲਿਜ਼ਾਬੈਥ ਨੇ ਵੀ ਹੈ ਨਾ ਪਿਆਰ ਭਰੀ ਚਿੱਠੀ ਲਿਖ ਕੇ ਸੁਨੇਹਾ ਘੱਲਿਆ, ਹੈਂ।
ਹੂੰ ਹੂੰ
ਤੇ ਮੈਰਾਥਨ ਬਿਆਲੀ ਬਿਆਲੀ ਕਿਲੋਮੀਟਰ ਦੀਆਂ ਪੂਰੀਆਂ ਕਰਨੀਆਂ ਇਸ ਉਮਰ 'ਚ ਵੀ।
ਹੂੰ ਸਹੀ ਗੱਲ।
ਸੋ ਇਹ ਇਹ ਵਾਕਮਾਲ ਹੈ, ਇਹ ਕਿਸੇ ਮਤਲਬ ਜਜ਼ਬੇ ਤੋਂ, ਹਿੰਮਤ ਤੋਂ ਬਿਨਾਂ ਇਹ ਸੰਭਵ ਹੀ ਨਹੀਂਗਾ।
ਹੂੰ
ਸੋ ਬੇਸ਼ੱਕ ਮਤਲਬ ਕਿ ਅਜਿਹੀ ਸ਼ਖਸੀਅਤ ਆਪਣੀ ਆਈ ਮੌਤ ਜਾਵੇ, ਕੁਦਰਤੀ ਮੌਤ ਜਾਵੇ, ਤਾਂ ਉਹ ਇੱਕ ਵੱਖਰਾ ਤਰੀਕਾ ਹੁੰਦਾ।
ਨਹੀਂ ਹੈਗਾ, ਨਹੀਂ। ਹੂੰ
ਜਿਸ ਤਰੀਕੇ ਕਾਰ ਨਾਲ ਉਹ ਗਏ, ਉਹ ਮਤਲਬ ਕਿ ਇਹ ਲੱਗਿਆ ਨਹੀਂ ਕਿ ਏਦਾਂ ਹੋ ਸਕਦਾ, ਉਹਦਾ ਯਕੀਨ ਜਿਹਾ ਨਹੀਂ ਹੁੰਦਾ ਸੀ ਕਿ ਏਦਾਂ ਕਿਵੇਂ ਹੋ ਜਾਊਗਾ।
ਪਰ ਹਾਦਸਾ। ਹੂੰ ਹੂੰ
ਚਲੋ ਉਹ ਫੋਰਚੂਨਰ ਵਾਲਾ ਫੜ ਲਿਆ ਬੰਦਾ, ਹੈ ਨਾ, ਉੱਥੇ ਤੱਕ ਪਹੁੰਚ ਅਪਰੋਚ ਹੋ ਗਈ, ਕਿਉਂਕਿ ਉੱਥੇ ਕੁਝ ਗੱਡੀਆਂ ਦੀ ਹੈਡਲਾਈਟ ਬੰਪਰ ਦੇ ਟੁਕੜੇ ਟਾਕੜੇ ਟੁੱਟ ਕੇ ਗਿਰ ਗਏ ਸੀ, ਜਿੱਥੋਂ ਫਿਰ ਪਹਿਚਾਣ ਹੋਈ ਕਿ ਗੱਡੀ ਕਿਹੜੀ ਹੈ।
ਜੀ। ਹੂੰ ਹੂੰ
ਫਿਰ ਅਗਲੇ ਪਿਛਲੇ ਸੀ, ਕਿਉਂਕਿ ਉੱਥੇ ਸੀਸੀਟੀਵੀ ਕੈਮਰਾ ਨਹੀਂ ਸੀ, ਫਿਰ ਅਗਲੇ ਪਿਛਲੇ ਸੀਸੀਟੀਵੀ ਕੈਮਰਿਆਂ ਚੋਂ ਗੱਡੀਆਂ ਲੱਭੀਆਂ ਗਈਆਂ ਕਿ ਫੋਰਚੂਨਰ ਗੱਡੀਆਂ ਕਿਹੜੀਆਂ ਕਿਹੜੀਆਂ ਲੰਘੀਆਂ, ਕਿੰਨੀਆਂ ਲੰਘੀਆਂ, ਉਹ ਚੋਂ ਫਿਰ ਪਹਿਚਾਣ ਹੋ ਗਈ, ਉਹ ਗੱਡੀ ਟਰੇਸ ਕਰ ਲਈ ਤੇ ਬੰਦਾ ਘਰੋਂ ਗੱਡੀ ਸਣੇ ਫੜ ਲਿਆ।
ਹਾਂਜੀ ਹਾਂਜੀ ਹੂੰ ਹੂੰ ਫੜ ਲਿਆ, ਬਿਲਕੁਲ।
ਠੀਕ ਹੈ, ਪਰ ਜਿਹੜਾ ਜਿਹੜੇ ਬੰਦੇ ਨਾਲ ਹਾਦਸਾ ਵਾਪਰਿਆ ਉਹ ਤਾਂ ਨਹੀਂ ਬਚ ਸਕਿਆ।
ਉਹ ਤਾਂ ਨਹੀਂ ਮੁੜ ਸਕਦਾ, ਸਹੀ।
ਔਰ ਉਹ ਐਡਾ ਬੜਾ ਨਾਮ ਫੌਜਾ ਸਿੰਘ ਦਾ ਨਾਮ, ਉਹਨਾਂ ਦੀਆਂ ਪਸਲੀਆਂ ਟੁੱਟੀਆਂ ਸੀ, ਉਹਨਾਂ ਦੀ ਰੀੜ੍ਹ ਦੀ ਹੱਡੀ ਤੇ ਨੁਕਸਾਨ ਪਹੁੰਚਿਆ ਸੀ ਤੇ ਸਿਰ 'ਚ ਗਹਿਰੀ ਸੱਟ ਲੱਗੀ ਸੀ, ਜਿਹਦੇ ਕਾਰਨ ਬਚ ਨਹੀਂ ਸਕੇ।
ਹੂੰ ਹੂੰ
ਪਰ ਰਹਿੰਦੀ ਦੁਨੀਆ ਤੱਕ ਜਦੋਂ ਵੀ ਜਜ਼ਬੇ ਦੀ, ਹੌਸਲੇ ਦੀ, ਹਿੰਮਤ ਦੀ, ਹੈ ਨਾ, ਸ਼ੌਂਕ ਦੀ ਜਦੋਂ ਗੱਲ ਆਊਗੀ ਤਾਂ ਫੌਜਾ ਸਿੰਘ ਹੋਰਾਂ ਦਾ ਨਾਮ ਸਭ ਤੋਂ ਮੁੱਢਲੀ ਕਤਾਰ 'ਚ।
ਹਾਂਜੀ ਬਿਲਕੁਲ। ਤੇ ਦੂਜੀ ਤੁਸੀਂ ਗੱਲ ਵੇਖੋ ਵੀ ਕਿੱਡੀ ਮਾੜੀ ਗੱਲ ਆ ਵੀ ਕਿਸੇ ਵੀ ਬੰਦੇ ਨੂੰ ਫੇਟ ਮਾਰ ਕੇ ਤੇ ਉੱਥੋਂ ਭੱਜ ਜਾਣਾ। ਜੇ ਫੇਟ ਵੱਜ ਹੀ ਗਈ, ਚਲੋ ਬੰਦੇ ਨੂੰ ਘੱਟੋ ਘੱਟ ਮੁੱਢਲੀ ਸਹਾਇਤਾ ਦਿਓ, ਹਸਪਤਾਲ ਪਹੁੰਚਾਓ, ਖਬਰਾਂ ਉਹਦੀ ਜਾਨ ਬਚ ਜਾਵੇ।
ਪਰ ਇਹ ਬੜਾ ਹਾਂ, ਇਹ ਪਤਾ ਨਹੀਂ ਕਿਉਂ।
ਖਬਰਾਂ ਅੱਜ ਸਾਡੇ ਵਿੱਚ ਹੁੰਦੇ। ਹਾਂਜੀ ਜੀ,
ਠੀਕ ਆ, ਭੀੜ ਭੜੱਕੇ ਵਾਲੀ ਥਾਂ ਤੇ ਤਾਂ ਕਈ ਵਾਰ ਹੁੰਦਾ ਕਿ ਲੋਕ ਕਹਿੰਦੇ ਜੀ ਕੁੱਟ ਕੇ ਕਰ ਦਿੰਦੇ ਲੋਕ, ਆਹ ਹੋ ਜਾਂਦਾ, ਵਾਹ ਹੋ ਜਾਂਦਾ, ਪਰ ਜਦੋਂ ਇਹੋ ਜਿਹੀ ਖਾਲੀ ਥਾਂ ਤੁਸੀਂ ਤੁਰੰਤ ਚੱਕ ਕੇ ਲੈ ਕੇ ਜਾਓ ਤੇ ਬੰਦੇ ਨੂੰ ਸੂਚਿਤ ਕਰੋ ਕਿ ਬਾਈ ਆਹ ਹੋ ਗਿਆ।
ਹਾਂਜੀ, ਹੂੰ, ਹਾਂਜੀ, ਕਿਸੇ ਤੋਂ ਵੀ ਹੋ ਸਕਦਾ।
ਹਾਦਸਾ ਕਿਸੇ ਨਾਲ ਵੀ ਹੋ ਸਕਦਾ ਹੈ ਨਾ, ਪਰ ਸਵਾਲ ਇਹ ਵੀ ਹੈ ਕਿ ਫਿਰ ਵੀ ਤੁਹਾਡੀ ਇਨਸਾਨੀਅਤ ਕਿੱਥੇ ਚਲੀ ਜਾਂਦੀ ਹੈ ਇਹੋ ਜਿਹੇ ਮੌਕੇ ਤੇ।
ਹਾਂਜੀ, ਹੂੰ,
ਦੂਸਰਾ, ਗੱਡੀ ਦੀ ਉਨੀ ਸਪੀਡ ਜ਼ਰੂਰ ਰੱਖਣੀ ਚਾਹੀਦੀ ਜਿੰਨੀ ਚ ਕੰਟਰੋਲ ਹੋ ਸਕੇ।
ਜਿੰਨੀ ਚ ਕੰਟਰੋਲ ਹੋ ਸਕੇ, ਬਿਲਕੁਲ ਸਹੀ ਹੈ ਜੀ। ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।